ਪੰਜਾਬੀਓ, ਸਤਿ ਸ੍ਰੀ ਅਕਾਲ। ਜਿਹੜਾ ਕਿ ਭਾਈ Amritpal Singh ਨੂੰ ਲੈ ਕੇ ਬਹੁਤ ਵੱਡੀ ਖਬਰ ਆ, ਜਿਵੇਂ ਕਿ ਅਮਰੀਕਾ ਦੇ ਵਿੱਚ ਸਿੱਖ ਜਥੇਬੰਦੀਆਂ ਨਹੀਂ ਕਹਿ ਸਕਦੇ ਆਪਾਂ, ਪੂਰਾ ਸਿੱਖ ਸਮਾਜ ਜਿਹੜਾ ਕਿ ਪੰਜਾਬ ਦੀ ਧਰਤੀ ਤੋਂ ਗਏ ਹੋਏ ਲੋਕ, ਪੰਜਾਬ ਦੀ ਧਰਤੀ ਦੇ ਵਿੱਚ ਜਿਹੜਾ ਕਿ ਪ੍ਰੋਟੈਸਟ ਹੋ ਰਿਹਾ ਹੈ। ਮੈਂ ਤੁਹਾਨੂੰ ਸਾਰੀ ਗੱਲਬਾਤ ਦੱਸੂਗਾ। Sikh protest against P M Modi meet with Biden in Delaware state, ਯਾਨੀ ਪ੍ਰਧਾਨ ਮੰਤਰੀ ਮੋਦੀ ਦਾ ਜਿਹੜਾ ਕਿ ਮੁਲਾਕਾਤ ਆ ਅਮਰੀਕਾ ਦੇ ਜਿਹੜਾ ਕਿ ਰਾਸ਼ਟਰਪਤੀ ਆ ਉਹਦੇ ਨਾਲ, ਤੇ ਉਹਦੇ ਖਿਲਾਫ ਯਾਨੀ ਸਿੱਖਾਂ ਦਾ ਪ੍ਰਦਰਸ਼ਨ ਬੜਾ ਵੱਡਾ ਯਾਨੀ ਤੇਜ਼ ਹੋ ਗਿਆ। ਮੈਂ ਤੁਹਾਨੂੰ ਲਾਈਵ ਦਿਖਾਊਂਗਾ ਇਹਦਾ ਸਬੂਤ, ਜਿਹੜਾ ਕਿ ਭਾਈ ਅੰਮ੍ਰਿਤਪਾਲ ਦੀ ਦੁਸ਼ਮਣ ਹੈ ਜਿਹੜੀ ਕਿ ਸੈਂਟਰ ਗਵਰਨਮੈਂਟ ਬਣੀ ਹੋਈ ਹੈ ਸਿੱਖਾਂ ਨੌਜਵਾਨਾਂ ਦੀ, ਤਾਂ ਉਹਨਾਂ ਦੇ ਖਿਲਾਫ ਜਿਹੜਾ ਕਿ ਉਧਰ ਜਾਣ ਦੇ ਪਿੱਛੇ ਹੀ ਯਾਨੀ ਉਹਦੀ ਮੁਲਾਕਾਤ ਜਿਹੜੀ ਜੋ ਬਾਈਡਨ ਉਹਦਾ ਰਾਸ਼ਟਰਪਤੀ ਆ ਅਮਰੀਕਾ ਦਾ, ਤਾਂ ਉਹਦੇ ਨਾਲ ਹੋਣ ਜਾ ਰਹੀ ਹੈ, ਤਾਂ ਉਹਦੇ ਉੱਤੇ ਬਹੁਤ ਵੱਡਾ ਮੈਂ ਕਹਿੰਦਾ ਵੀ ਅਮਰੀਕਾ ਦੇ ਵਿੱਚ ਸਿੱਖਾਂ ਵੱਲੋਂ ਬਵਾਲ ਖੜਾ ਕੀਤਾ ਗਿਆ। ਤਾਂ ਉਹਦੇ ਵਿਰੋਧ ਦੇ ਵਿੱਚ ਮੋਦੀ ਨੂੰ ਕਹਿ ਕੀ ਰਹੇ ਆ, ਪਹਿਲਾਂ ਤੁਸੀਂ ਇਹ ਸੁਣੋ, ਉਸ ਤੋਂ ਬਾਅਦ ਅਗਲੇ ਵਿਚਾਰ ਕਰਦੇ ਆ ਸਾਂਝੇ।
ਗਲੀ ਗਲੀ ਮੇ ਸ਼ੋਰ ਹੈ। ਹੁਣ ਮੋਦੀ ਕੁੱਤਾ ਠੱਗਿਆ ਏ, ਮੋਦੀ ਕੁੱਤਾ ਠੱਗਿਆ ਏ, ਬਾਈਡਨ ਨੇ ਵੀ ਟੰਗਿਆ ਏ। ਮੋਦੀ ਕੁੱਤਾ ਠੱਗਿਆ ਏ, ਬਾਈਡਨ ਨੇ ਵੀ ਟੰਗਿਆ ਏ। ਮੋਦੀ ਕੁੱਤਾ ਠੱਗਿਆ ਏ, ਬਾਈਡਨ ਨੇ ਵੀ ਟੰਗਿਆ ਏ। ਮੋਦੀ ਕੁੱਤਾ ਠੱਗਿਆ ਏ, ਬਾਈਡਨ ਨੇ ਵੀ ਟੰਗਿਆ ਏ। ਇੰਦਰਾ ਗਾਂਧੀ ਠੱਗੀ ਸੀ, ਹਰਮੰਤ ਬੇਅੰਤ ਨੇ ਟੰਗੀ ਸੀ। ਮੋਦੀ ਕੁੱਤਾ ਠੱਗਿਆ ਏ, ਬਾਈਡਨ ਨੇ ਵੀ ਟੰਗਿਆ ਏ।
ਵਾਹਿਗੁਰੂ ਜੀ ਕਾ।
ਦੇਖੋ, ਸਿੱਖ ਜਿਹੜੇ ਕਿ ਆਪਣੇ ਪੰਜਾਬ ਦੀ ਧਰਤੀ ਤੋਂ ਗਏ ਹੋਏ ਲੋਕ, ਹਿੰਦੁਸਤਾਨ ਦੀ ਧਰਤੀ ਦੇ ਵੀ ਕਹਿ ਸਕਦੇ ਆ, ਪਰ ਜਿਹੜਾ ਜੋ ਬਾਈਡਨ ਦੇ ਨਾਲ ਉਹਦੀ ਮੁਲਾਕਾਤ ਯਾਨੀ ਜਿਹੜਾ ਪ੍ਰੋਟੈਸਟ ਚੱਲ ਰਿਹਾ, ਤਾਂ ਉਹਦੇ ਤੇ ਇਹ ਖਿਲਾਫ ਹੋਏ ਨੇ। ਤੇ ਮੈਂ ਤੁਹਾਨੂੰ ਜਿਹੜੀ ਇਹ ਤਸਵੀਰ ਦਿਖਾਈ ਹੈ, ਇਹ ਅਮਰੀਕਾ ਦੀ ਹੈ। ਦਰਅਸਲ ਸਿੱਖਾਂ ਨੌਜਵਾਨਾਂ ਤੇ ਜਿਵੇਂ ਭਾਈ Amritpal Singh ਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਇਹਨਾਂ ਨੇ ਬੰਦ ਕੀਤਾ ਹੋਇਆ, ਤਾਂ ਸਭ ਤੋਂ ਵੱਡਾ ਜਿਹੜਾ ਹੱਥ ਹੈ ਪੰਜਾਬ ਸਰਕਾਰ ਦੇ ਨਾਲ ਨਾਲ ਉਹ ਸੈਂਟਰ ਗਵਰਨਮੈਂਟ ਦਾ ਵੀ ਹੈ, ਕਿਉਂਕਿ ਸੈਂਟਰ ਗਵਰਨਮੈਂਟ ਨੂੰ ਟੱਕਰ ਦੇਣ ਵਾਲਾ ਸਾਡੇ ਪੰਜਾਬ ਦਾ ਸੂਰਮਾ ਯੋਧਾ ਭਾਈ Amritpal Singh. ਤਾਂ ਇਹਦੇ ਵਿੱਚ ਵਿਚਾ- ਵਿੱਚ ਵਿਚਾਲੇ ਦੀ ਗੱਲ ਹੈ ਕੀ ਹੈ, ਕਿਉਂਕਿ ਸਿੱਖ ਜਿਹੜੇ ਪੰਜਾਬ ਦੇ ਨੇ, ਖਾਸ ਕਰਕੇ ਉਹਨਾਂ ਦੇ ਸੀਨੇ ਦੇ ਵਿੱਚ ਦਰਦ ਹੈ, ਭਾਵੇਂ ਉਹ ਅਮਰੀਕਾ ਦੀ ਧਰਤੀ ਦੇ ਉੱਤੇ ਮੌਜੂਦ ਨੇ, ਪਰ ਉਹਨਾਂ ਦੇ ਨਾਅਰੇ ਕੀ ਕਹਿ ਰਹੇ ਨੇ?
ਸਿੱਖਾਂ ਦੀ ਜਿਹੜੀ ਕਿ ਹੱਕ ਦੀ ਗੱਲ ਹੈ, ਸਿੱਖ ਨੌਜਵਾਨਾਂ ਦੇ ਉੱਤੇ ਜਿਹੜਾ ਤਸ਼ੱਦਦ ਕਰ ਰਹੀਆਂ ਸਰਕਾਰਾਂ ਪੰਜਾਬ ਦੇ ਵਿੱਚ, ਹਿੰਦੁਸਤਾਨ ਦੇ ਵਿੱਚ, ਇਹਨਾਂ ਨੂੰ ਲੈ ਕੇ ਬੜਾ ਹੀ ਵਿਰੋਧ ਹੋ ਰਿਹਾ। ਜਿਹੜਾ ਕਿ ਇੱਕ ਅਮਰੀਕਾ ਦਾ ਇੱਕ ਹੋਰ ਸੂਬਾ ਜਿਹਦਾ ਨਾਂ ਹੈਗਾ ਨਿਊਯਾਰਕ, ਉਹਦੇ ਵਿੱਚ ਵੀ ਯਾਨੀ ਨੋ ਐਂਟਰੀ ਕੀਤੀ ਗਈ ਹੈ ਪੀਐਮ ਮੋਦੀ ਦੀ, ਕਿਉਂਕਿ ਉਹਦੇ ਵਿੱਚ ਵੀ ਵਿਰੋਧ ਹੋ ਰਿਹਾ ਵੀ ਤੈਨੂੰ ਅਸੀਂ ਇੱਥੇ ਨਹੀਂ ਵੜਨ ਦੇਵਾਂਗੇ, ਕਿਉਂਕਿ ਪੰਜਾਬੀ ਦੇ ਵਿੱਚ ਕੁਝ ਹੋਰ ਹੈ, ਇੰਗਲਿਸ਼ ਦੇ ਵਿੱਚ ਉਹਨੂੰ ਗਾਲਾਂ ਵੀ ਕੱਢ ਰਹੇ ਨੇ ਲੋਕ। ਤਾਂ ਮੈਂ ਚਾਹੂੰਗਾ ਵੀ ਸਾਡੇ ਜਿੰਨੇ ਪੰਜਾਬ ਦੇ ਲੋਕ, ਹਿੰਦੁਸਤਾਨ ਦੇ ਲੋਕ ਦੇਖਦੇ ਨੇ, ਤਾਂ ਭਾਈ ਅੰਮ੍ਰਿਤਪਾਲ ਦਾ ਮੈਂ ਕਹੂੰਗਾ ਵੀ ਚਾਰੇ ਪਾਸੇ ਜਿਹੜੀ ਕਿ ਹੱਕ ਦੀ ਗੱਲ ਹੋ ਰਹੀ ਆ, ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਵੀ ਜਿਹੜਾ ਡੰਕਾ ਵੱਜ ਚੁੱਕਿਆ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਂ ਦਾ। ਮੈਂ ਚਾਹੂੰਗਾ ਵੀ ਹੁਣ ਜਿਹੜੇ ਸਾਡੇ ਪੰਜਾਬ ਦੇ ਤੇ ਹਿੰਦੁਸਤਾਨ ਦੇ ਲੋਕ ਆ, ਇਹਨਾਂ ਨੂੰ ਵੀ ਪੂਰਾ ਉਪਰਾਲਾ ਕਰਨਾ ਚਾਹੀਦਾ ਇਹਨਾਂ ਸਰਕਾਰਾਂ ਦੇ ਖਿਲਾਫ। ਜਿਵੇਂ ਕਿ ਮੈਂ ਪਹਿਲਾਂ ਵੀ ਕਹਿ ਚੁੱਕਿਆ, ਦੋ ਘੰਟੇ ਪਹਿਲਾਂ ਜਿਹੜੀ ਮੈਂ ਵੀਡੀਓ ਪਾਈ ਆ, ਉਹਦੇ ਵਿੱਚ ਮੈਂ ਇਹ ਵੀ ਦੱਸਿਆ ਸੀ ਕਿ ਸਾਡੇ ਜਿਹੜੇ ਹਿੰਦੁਸਤਾਨ ਤੇ ਪੰਜਾਬ ਦੇ ਜਿਹੜੇ ਲੋਕ ਨੇ, ਇਹਨਾਂ ਨੂੰ ਵੱਡੇ ਪੱਧਰ ਤੇ ਜਿਵੇਂ ਅਮਰੀਕਾ ਦੇ ਤੁਸੀਂ ਵੇਖਣ ਵਾਲੀ ਗੱਲ ਹੈ, ਅਮਰੀਕਾ ਦੇ ਵਿੱਚ ਜਦੋਂ ਸਿੱਖ ਮਤਲਬ ਮੂਹਰੇ ਆ ਸਕਦੇ ਨੇ, ਸਾਡੇ ਹਿੰਦੁਸਤਾਨ ਦੀ ਧਰਤੀ ਜਿਹਦੇ ਉੱਤੇ ਸਾਡੇ ਯਾਨੀ ਗੁਰੂਆਂ ਪੀਰਾਂ ਦਾ ਖੂਨ ਡੁੱਲਿਆ, ਤਾਂ ਮੈਂ ਕਹੂੰਗਾ ਵੀ ਇੱਥੋਂ ਸਾਡੇ ਜਿਵੇਂ ਬਾਬਾ ਬਕਾਲਾ ਸਾਹਿਬ ਦੇ ਵਿੱਚ ਵੱਡੇ ਪੱਧਰ ਤੇ ਇਕੱਠ ਕੀਤਾ ਗਿਆ ਸੀ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ, ਤਾਂ ਹੁਣ ਫੇਰ ਤੋਂ ਮਤਲਬ ਮਾਹੌਲ ਸਿਰਜਣ ਦੀ ਲੋੜ ਹੈ ਸਾਡੇ ਲੋਕਾਂ ਨੂੰ, ਕਿਉਂਕਿ ਇੱਕ ਪਾਸੇ ਅੱਜ ਇੱਕ ਤੁਹਾਨੂੰ ਮੈਂ ਨਵੀਂ ਗੱਲ ਦੱਸਦਾ, ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਪ੍ਰਮਾਤਮਾ ਨੇ ਐਡੇ ਐਡੇ ਯਾਨੀ ਫੈਸਲੇ ਲੈ ਲਏ ਨੇ ਆਪਣੇ ਬੰਨੀਓ, ਯਾਨੀ ਐਸੇ ਰਾਹ ਪੱਧਰਾ ਹੋ ਰਿਹਾ ਭਾਈ ਅੰਮ੍ਰਿਤਪਾਲ ਸਿੰਘ ਦੇ ਬਾਹਰ ਆਉਣ ਦਾ, ਜਿਹੜਾ ਕਿ ਇਹਨਾਂ ਦੇ ਮੁੱਖ ਮੰਤਰੀ, ਇਹਨਾਂ ਦੇ ਮੰਤਰੀ ਬਦਲੇ ਜਾ ਰਹੇ ਨੇ। ਪੰਜਾਬ ਦੀ ਸਟੇਟ ਦੀ ਗੱਲ ਕਰੀਏ ਤਾਂ ਮੈਂ ਕਹਿੰਦਾ ਵੀ ਬੜੀ ਹੀ ਵੱਡੇ ਪੱਧਰ ਤੇ ਥੱਲੇ ਡਿੱਗ ਚੁੱਕੀ ਹੈ। ਤਾਂ ਹੁਣ ਚਾਹੀਦਾ ਕੀ ਹੈ? ਸਾਡੇ ਲੋਕਾਂ ਨੂੰ ਚਾਹੀਦਾ ਵੀ ਜਿਵੇਂ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਪ੍ਰਦਰਸ਼ਨ ਤੇਜ਼ ਹੋਣੇ ਚਾਹੀਦੇ ਨੇ, ਕਿਉਂਕਿ ਜਦੋਂ ਮੁਲਕਾਂ ਦੇ ਵਿੱਚ ਹੋ ਸਕਦੇ ਨੇ ਤੇ ਸਾਡੇ ਪੰਜਾਬ ਨੂੰ ਪਿੱਛੇ ਨਹੀਂ ਰਹਿਣਾ ਚਾਹੀਦਾ। ਵੱਡੇ ਪੱਧਰ ਤੇ ਭਾਈ ਅੰਮ੍ਰਿਤਪਾਲ ਸਿੰਘ ਦੀ ਆਵਾਜ਼ ਬਣ ਕੇ ਮੂਹਰੇ ਆਉਣਾ ਚਾਹੀਦਾ, ਕਿਉਂਕਿ ਉਹ ਅੰਮ੍ਰਿਤਪਾਲ ਅੱਜ ਉਹ ਅੰਦਰ ਨੇ ਤਾਂ ਕੱਲ ਨੂੰ ਸਾਡਾ ਕੋਈ ਨੌਜਵਾਨ ਪੰਜਾਬ ਦਾ ਜਿਹੜਾ ਕਿ ਮੂਹਰੇ ਲੱਗ ਕੇ ਬੋਲਣ ਵਾਲਾ ਕੋਈ ਵੀ ਕੱਲ ਨੂੰ ਅੰਦਰ ਹੋ ਸਕਦਾ। ਤਾਂ ਮੈਂ ਚਾਹੂੰਗਾ ਵੱਡੇ ਪੱਧਰ ਤੇ ਜਿਵੇਂ ਕਿ ਭਾਨੇ ਸਿੱਧੂ ਨੇ ਵੀ ਕਈ ਵਾਰ ਇਸ ਗੱਲ ਦਾ ਜ਼ਿਕਰ ਕੀਤਾ, ਤਾਂ ਮੈਂ ਵੀ ਚਾਹੂੰਗਾ ਵੀ ਸਾਡੇ ਪੰਜਾਬ ਦੀ ਆਵਾਜ਼ ਬਣ ਕੇ ਅਸੀਂ ਜਿਹੜਾ ਕਿ ਸੋਸ਼ਲ ਮੀਡੀਆ ਦੇ ਉੱਤੇ ਬੋਲਦੇ ਆ, ਤਾਂ ਇਹਦਾ ਹੱਕ ਬਣਦਾ ਤੁਹਾਡਾ ਵੀ ਇਹਨਾਂ ਗੱਲਾਂ ਦੇ ਉੱਤੇ ਅਮਲ ਕਰਨਾ ਤੇ ਮੂਹਰੇ ਆਉਣਾ। ਹਰ ਇੱਕ ਪੰਜਾਬੀ ਦੀ ਮਤਲਬ ਇਹ ਹੱਕ ਹੈ ਵੀ ਆਵਾਜ਼ ਬਣਨਾ ਸਾਡੇ ਸਿੱਖਾਂ ਨੌਜਵਾਨਾਂ ਦੀ, ਕਿਉਂਕਿ ਜ਼ੁਲਮ ਜਿਹੜਾ ਕਿ ਬਹੁਤ ਜ਼ਿਆਦਾ ਵੱਧ ਚੁੱਕਿਆ, ਇਹਨੂੰ ਜਿਹੜੀ ਕਿ ਢਾਹ ਲਾਉਣ ਦੀ ਲੋੜ ਹੈ, ਇਹਨੂੰ ਰੋਕਣ ਦੀ ਲੋੜ ਹੈ, ਕਿਉਂਕਿ ਸਮੇਂ-ਸਮੇਂ ਤੇ ਗੁਰੂਆਂ ਪੀਰਾਂ ਦੀ ਧਰਤੀ ਇਹ ਗਵਾਹ ਰਹੀ ਹੈ। ਜਦੋਂ ਜਦੋਂ ਪੰਜਾਬ ਦੇ ਉੱਤੇ ਜ਼ੁਲਮ ਵਧਿਆ, ਤਾਂ ਉਹਦਾ ਸਾਹਮਣਾ ਕਰਨ ਦੇ ਲਈ ਇਸ ਧਰਤੀ ਦੇ ਉੱਤੇ ਕੋਈ ਨਾ ਕੋਈ ਨੌਜਵਾਨ ਜ਼ਰੂਰ ਉੱਠੇ ਨੇ, ਕੋਈ ਯੋਧੇ ਜ਼ਰੂਰ ਜਨਮ ਲੈਂਦੇ ਨੇ ਤੇ ਜ਼ਰੂਰ ਮੂਹਰੇ ਆਉਂਦੇ ਨੇ। ਤੇ ਮੈਂ ਚਾਹੂੰਗਾ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਪੂਰੇ ਪੰਜਾਬ ਦੇ ਨਹੀਂ ਬਲਕਿ ਜਿੰਨੇ ਵੀ ਸਾਡੇ ਚਾਹਣ ਵਾਲੇ ਭਾਈ ਅੰਮ੍ਰਿਤਪਾਲ ਸਿੰਘ ਨੂੰ, ਉਹਨਾਂ ਨੂੰ ਮੂਹਰੇ ਆ ਕੇ ਇਸ ਗੱਲਾਂ ਦਾ ਸਾਹਮਣਾ ਕਰਨਾ ਚਾਹੀਦਾ, ਵੱਡੇ ਪੱਧਰ ਤੇ ਆ ਕੇ ਲੜਾਈ ਲੜਨੀ ਚਾਹੀਦੀ ਹੈ, ਕਿਉਂਕਿ ਅੱਜ ਅੰਮ੍ਰਿਤਪਾਲ ਅੰਦਰ ਹੈ ਤਾਂ ਕੱਲ ਨੂੰ ਕੋਈ ਹੋਰ ਨੌਜਵਾਨ ਹੋਊਗਾ, ਕਿਉਂਕਿ ਉਹ ਸਰਕਾਰ ਹੈ ਜਿਹੜੀ ਮਾੜਾ ਜਿਹਾ ਕੋਈ ਸਵਾਲ ਕਰਦਾ ਬੰਦਾ ਤਾਂ ਉਹਨਾਂ ਨੂੰ ਚੱਕ ਕੇ ਝੂਠੇ ਪਰਚਿਆਂ ਦੇ ਵਿੱਚ ਅੰਦਰ ਦੇ ਦਿੰਦੇ ਨੇ। ਇੰਨੀ ਕੁ ਇਹਨਾਂ ਦੀ ਸ਼ਮਤਾ ਗਈ। ਬਾਕੀ ਰਹੀ ਦੂਸਰੀ ਗੱਲ, ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਜਿਹੜਾ ਇਹਨਾਂ ਨੇ ਪਾਪ ਕੀਤਾ, ਮੈਂ ਪਾਪ ਹੀ ਕਹੂੰਗਾ, ਕਿਉਂਕਿ ਬੰਦੀ ਸਿੰਘ ਤਾਂ ਅੱਗੇ ਤੇ ਪਹਿਲਾਂ ਤੀਹ ਤੀਹ ਸਾਲਾਂ ਤੋਂ ਬੰਦ ਨੇ, ਤਾਂ ਭਾਈ ਅੰਮ੍ਰਿਤਪਾਲ ਸਿੰਘ ਜਿਹੜਾ ਕਿ ਪੰਜਾਬ ਦੀ ਇੱਕੋ ਆਵਾਜ਼ ਬਣਿਆ ਸੀ, ਜਿਹੜਾ ਕਿ ਅੱਗੇ ਲਿਜਾਣਾ ਚਾਹੁੰਦਾ ਸੀ ਸਾਡੇ ਪੰਜਾਬ ਨੂੰ, ਇਸ ਦਲਦਲ ਚੋਂ ਕੱਢਣਾ ਚਾਹੁੰਦਾ ਸੀ, ਜਿਹੜਾ ਕਿ ਕਈ ਸਾਲਾਂ ਤੋਂ ਜੂਝ ਰਿਹਾ ਸਾਡਾ ਪੰਜਾਬ, ਤਾਂ ਉਹਦੇ ਹੱਕ ਦੇ ਵਿੱਚ ਹਰ ਪੰਜਾਬੀ ਦਾ ਹੱਕ ਹੈ। ਕੱਲ ਨੂੰ ਦੇਖੋ ਝੂਠੇ ਪਰਚੇ ਪਵਾਉਣ ਵਾਲੀ ਇਹ ਸਰਕਾਰ ਆ, ਇਹ ਤੁਸੀਂ ਵੀ ਜਾਣਦੇ ਹੋ। ਤਾਂ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਖੜਨਾ ਕੋਈ ਜ਼ੁਲਮ ਨਹੀਂ ਹੈਗਾ, ਕੋਈ ਪਾਪ ਨਹੀਂ ਹੈਗਾ, ਪਰ ਜਿਹੜੇ ਪਾਪ ਇਹਨਾਂ ਨੇ ਕੀਤੇ ਉਹ ਇਹਨਾਂ ਦੇ ਮੂਹਰੇ ਆ ਰਹੇ ਨੇ। ਇਹਨਾਂ ਦੇ ਕੈਬਨਿਟ ਮੰਤਰੀ ਬਦਲੇ ਜਾ ਰਹੇ ਨੇ, ਅੱਜ ਪੰਜ ਮੰਤਰੀ ਬਦਲੇ ਗਏ ਨੇ ਇਹਨਾਂ ਦੇ। ਤਾਂ ਤੁਸੀਂ ਦੇਖੋ ਇਹ ਪਾਪ ਦਾ ਘੜਾ ਜਿਹੜਾ ਕਿ ਇਹਨਾਂ ਦਾ ਪੂਰਾ ਭਰ ਚੁੱਕਿਆ। ਤੇ ਜਿਹੜਾ ਭਗਵੰਤ ਮਾਨ ਆ, ਕਹਿੰਦਾ ਮੈਨੂੰ ਖਤਰਾ ਹੈ, ਤਾਂ ਉਹ ਖਤਰਾ ਇਹਨੂੰ ਇਸ ਤੋਂ ਵੀ ਨਹੀਂ ਹੈਗਾ, ਉਹਨੂੰ ਪ੍ਰਮਾਤਮਾ ਨੇ ਜਿਹੜਾ ਕਿ ਖਤਰਾ ਪੈਦਾ ਕਰ ਦਿੱਤਾ। ਸਾਡੇ ਸਿੰਘਾਂ ਦਾ ਜਿਹੜਾ ਭੈ ਆ ਉਹਦੇ ਦਿਲ ਦੇ ਵਿੱਚ ਬੈਠ ਚੁੱਕਿਆ। ਜ਼ਿਆਦਾ ਦਿਨ ਤੱਕ ਹੁਣ ਇਹ ਸਰਕਾਰ ਇਹਨਾਂ ਦੀ ਟਿਕ ਨਹੀਂ ਪਾਊਗੀ। ਮੈਨੂੰ ਨਹੀਂ ਲੱਗਦਾ ਜਿਹੜੇ ਇਹਨਾਂ ਦੇ ਆ ਸਵਾ ਦੋ ਜੇ ਸਾਲ ਰਹਿੰਦੇ ਨੇ ਤੇ ਇਹ ਪੂਰੇ ਕਰ ਪਾਉਣਗੇ, ਕਿਉਂਕਿ ਇਹਨਾਂ ਦੇ ਬਦਲਾਅ ਜਿਹੜੇ ਹੋ ਰਹੇ ਨੇ ਉਹ ਦੱਸ ਰਹੇ ਨੇ ਭਾਈ ਅੰਮ੍ਰਿਤਪਾਲ ਸਿੰਘ ਦਾ, ਬੰਦੀ ਸਿੰਘਾਂ ਦਾ ਜਿਹੜਾ ਕਿ ਸ਼ਰਾਫ ਹੈ ਇਹਨਾਂ ਨੂੰ ਲੱਗ ਚੁੱਕਿਆ। ਪੰਜਾਬੀਓ, ਵੱਡੇ ਪੱਧਰ ਤੇ ਇਹਨਾਂ ਦਾ ਚਾਰੇ ਪਾਸੇ ਵਿਰੋਧ ਹੋ ਰਿਹਾ, ਆਉਣ ਦਾ ਤਾਂ ਇਹਨਾਂ ਦਾ ਸਵਾਲ ਹੀ ਨਹੀਂ ਪੈਦਾ ਹੁੰਦਾ। ਮੈਂ ਗਾਰੰਟੀ ਦਿੰਦਾ ਲਿਖ ਕੇ ਜ਼ੀਰੋ ਪੁਆਇੰਟ ਤੇ ਆਉਣਗੇ, ਕਿਉਂਕਿ ਦਿੱਲੀ ਦੇ ਵਿੱਚ ਵੀ ਬੁਰਾ ਹਾਲ ਹੈ, ਪੰਜਾਬ ਦੇ ਵਿੱਚ ਤਾਂ ਪਹਿਲੇ ਨੰਬਰ ਤੇ ਆਉਣਾ। ਤਾਂ ਹੁਣ ਮੇਰੀ ਅਪੀਲ ਸਾਡੇ ਪੰਜਾਬੀਆਂ ਨੂੰ ਆ, ਸਿੱਖ ਨੌਜਵਾਨਾਂ ਨੂੰ ਆ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਕਿ ਅਮਰੀਕਾ ਦੇ ਵਿੱਚ ਵੀ ਇਹ ਦੁਸ਼ਮਣ ਸਰਕਾਰਾਂ ਦਾ, ਮੋਦੀ ਵਰਗਿਆਂ ਦਾ ਵੀ ਵਿਰੋਧ ਹੋ ਰਿਹਾ ਵੱਡੇ ਪੱਧਰ ਤੇ, ਜਿਹੜੇ ਕਿ ਸਿੱਖ ਨੌਜਵਾਨ ਉੱਥੇ ਵੱਡੇ ਪੱਧਰ ਤੇ ਮੂਹਰੇ ਆ ਰਹੇ ਨੇ। ਤਾਂ ਪੈਰਾਂ ਦੇ ਵਿੱਚ ਮੈਂ ਚਾਹ ਤੁਹਾਨੂੰ ਇੱਕ ਹੋਰ ਨਵੀਂ ਗੱਲ ਦਾ, ਜਿਹੜਾ ਕਿ ਹਿੰਦੁਸਤਾਨ ਦਾ ਤਿਰੰਗਾ ਝੰਡਾ ਉਹਨੂੰ ਪੈਰਾਂ ਦੇ ਵਿੱਚ ਵੀ ਰੋਲਿਆ ਜਾ ਰਿਹਾ। ਇਹਦੇ ਉੱਤੇ ਜਿਹੜੀ ਪ੍ਰਕਿਰਿਆ ਤੁਸੀਂ ਦੇ ਸਕਦੇ ਹੋ, ਉਹਦੇ ਵਿੱਚ ਮੈਂ ਨਹੀਂ ਕੁਝ ਕਹਿੰਦਾ, ਕਿਉਂਕਿ ਇੱਕ ਮੁਲਕ ਦਾ ਸਵਾਲ ਆ। ਇਹ ਤੁਸੀਂ ਆਪਦੀ ਪ੍ਰਕਿਰਿਆ ਜਿਹੜੀ ਕਿ ਕਮੈਂਟਾਂ ਦੇ ਵਿੱਚ ਦੇਣੀ ਹੋਊਗੀ। ਜਿਹੜਾ ਭੈਣ ਭਰਾ ਕੋਈ ਨਵਾਂ ਚੈਨਲ ਤੇ ਉਹ ਸਬਸਕ੍ਰਾਈਬ ਕਰ ਦਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ, ਤੇ ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ। ਧੰਨਵਾਦ, ਮਿਲਦੇ ਹਾਂ ਅਗਲੇ ਟੌਪਿਕ ਦੇ ਵਿੱਚ।